ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਗੁਰੂਹਰਸਹਾਏ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਹਿੰਦੂ ਸਨਾਤਨ ਦੇ ਸੰਗਤ ਜਿਹੜੀ ਹੈ ਖੜੀ ਹੋਈ ਹੈ। ਆਯੋਧਿਆ ਤੋਂ ਚਾਵਲ ਜਿਹੜੇ ਨੇ ਪਹੁੰਚੇ ਨੇ, ਕਲਸ਼ ਦੇ ਰੂਪ ਦੇ ਵਿੱਚ ਜਿਹੜੀ ਹੈ ਟੀਮ ਲੈ ਕੇ ਪਹੁੰਚੀ ਹੋਈ ਹੈ ਅਤੇ ਸਾਰੇ ਜਿਹੜੇ ਆ ਮੰਦਰਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ। ਪੂਰੀ ਜਾਣਕਾਰੀ ਮਨੋਜ ਮੋਂਗਾ ਜੀ ਜਿਹੜੀ ਹੈ ਸਾਂਝੀ ਕਰਨਗੇ, ਆਪਾਂ ਨੂੰ ਦੱਸਣਗੇ ਕਿੱਥੋਂ ਕਿੱਥੋਂ ਜਿਹੜੇ ਹੈ ਚਾਵਲ ਆਏ ਤੇ ਕਿਹੜੇ ਕਿਹੜੇ ਮੰਦਰਾਂ ਦੇ ਵਿੱਚ ਜਿਹੜੇ ਆ ਸਥਾਪਿਤ ਕੀਤੇ ਗਏ, ਇਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਸਾਰੇ ਹਿੰਦੂ ਸਨਾਤਨ ਧਰਮ ਨੂੰ, ਸਾਰੇ ਹਿੰਦੂ ਪ੍ਰੇਮੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਇੱਕ ਵਾਰੀ ਬੇਨਤੀ ਕਰਾਂਗਾ, ਇੱਕ ਜੈ ਸ਼੍ਰੀ ਰਾਮ ਦਾ ਜੈਕਾਰਾ ਜ਼ਰੂਰ ਲਗਾਇਆ ਜਾਵੇ, ਕਿਉਂਕਿ ਬੜੀ ਦੇਰਾਂ ਬਾਅਦ ਇਹ ਆਪਣੀ ਮੁਰਾਦ ਆਸ ਪੂਰੀ ਹੋ ਰਹੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਹਿਲਾਂ ਵੀ ਮੈਂ ਇਹ ਦੱਸ ਚੁੱਕਾ ਕਿ ਇਸ ਸਾਲ ਦੀਵਾਲੀ ਹੈ ਜਿਹੜੀ ਦੋ ਵਾਰੀ ਆ ਰਹੀ ਹੈ। ਇੱਕ ਤਾਂ ਦੀਵਾਲੀ ਜਿਹੜੀ ਆਪਾਂ ਪਹਿਲਾਂ ਮਨਾ ਚੁੱਕੇ ਹਾਂ, ਹਰ ਸਾਲ ਹੀ ਆਂਦੀ ਹੈ, ਪਰ ਦੂਸਰੀ ਦੀਵਾਲੀ ਜਿਹੜੀ ਆਪਣਾ ਬੜੀਆਂ ਮੁਰਾਦਾਂ, ਬੜੀਆਂ ਆਸਾਂ ਤੋਂ ਇਹ ਚੱਲ ਰਿਹਾ ਸੀ। ਕਿਸੇ ਟਾਈਮ ਅਸੀਂ ਆਯੋਧਿਆ ਗਏ ਸੀ ਜਦੋਂ ਬਾਬਰੀ ਮਸਜਿਦ ਨੂੰ ਗਿਰਾਇਆ ਗਿਆ ਸੀ। ਉਸ ਤੋਂ ਬਾਅਦ ਰਾਮ ਮੰਦਿਰ ਨਿਰਮਾਣ ਚੱਲ ਰਿਹਾ ਸੀ, ਉਸ ਤੋਂ ਬਾਅਦ ਬੜੀਆਂ ਅੜਚਨਾਂ ਆਈਆਂ, ਪਰ ਇਹ ਸਾਡਾ ਸੁਪਨਾ, ਸਾਡੀ ਆਸਾ ਜਿਹੜੀ ਪੂਰੀ ਹੋਈ ਹੈ ਕਿ ਰਾਮ ਮੰਦਿਰ ਬਣ ਕੇ ਤਿਆਰ ਹੋ ਗਿਆ ਹੈ। ਆਯੋਧਿਆ ਦੇ ਵਿੱਚ ਰਾਮ ਜਨਮ ਭੂਮੀ ਤੇ ਸ਼੍ਰੀ ਰਾਮ ਮੰਦਿਰ ਬਣ ਕੇ ਤਿਆਰ ਹੋ ਗਿਆ ਹੈ, ਜਿਹਦਾ ਸ਼ੁਭ ਮਹੂਰਤ 22 ਜਨਵਰੀ ਨੂੰ ਰੱਖਿਆ ਗਿਆ ਹੈ 11 ਵਜੇ ਤੋਂ 1 ਵਜੇ ਤੱਕ। ਉਹਦੇ ਲਈ ਆਯੋਧਿਆ ਤੋਂ ਇੱਕ ਕਲਸ਼ ਆਇਆ ਹੈ, ਜਿਹਦੇ ਵਿੱਚ ਨਿਮੰਤਰਣ ਤੌਰ ਤੇ ਘਰ ਘਰ ਦੇ ਵਿੱਚ ਕਾਰਡ ਪਹੁੰਚਾਏ ਜਾਣਗੇ ਅਤੇ ਉਹਦੇ ਵਿੱਚ ਰੰਗੇ ਹੋਏ ਜਿਹੜੇ ਚਾਵਲ ਨੇ। ਅੱਗੇ ਪੁਰਾਣੀ ਪਰੰਪਰਾ ਹੈ ਹਿੰਦੂ ਧਰਮ ਦੇ ਵਿੱਚ, ਜਦੋਂ ਕਿਸੇ ਨੂੰ ਆਪਾਂ ਨਿਮੰਤਰਣ ਦਿੰਦੇ ਆ ਨਾ ਜੀ, ਵਿਵਾਹ ਸ਼ਾਦੀ ਦੇ ਵਿੱਚ ਜਾਂ ਆਪਦੇ ਘਰੇ ਆਉਣ ਦੇ ਵਿੱਚ, ਉਦੋਂ ਪੀਲੇ ਚਾਵਲ ਦਿੱਤੇ ਜਾਂਦੇ ਸੀ। ਉਸੇ ਤਰ੍ਹਾਂ ਹੀ ਆਯੋਧਿਆ ਤੋਂ ਪੀਲੇ ਚਾਵਲ ਕਲਸ਼ ਦੇ ਰੂਪ ਵਿੱਚ ਆਏ ਨੇ, ਜਿਹਨੂੰ ਹਰੇਕ ਹਿੰਦੂ ਧਰਮ ਦੇ ਹਰੇਕ ਘਰ ਦੇ ਵਿੱਚ ਵਿੱਚ ਪਹੁੰਚਾਇਆ ਜਾਏਗਾ ਕਿ ਉਸ ਦਿਨ 11 ਵਜੇ ਤੋਂ ਲੈ ਕੇ 1 ਵਜੇ ਤੱਕ ਇਸ ਚਾਵਲਾਂ ਦੀ ਪੂਜਾ ਵੀ ਕਰਨ ਅਤੇ ਜੈ ਸ਼੍ਰੀ ਰਾਮ ਦਾ 108 ਵਾਰੀ ਜਾਪ ਵੀ ਕਰਨ। ਅਤੇ ਜਿਵੇਂ ਜਿਵੇਂ ਆਯੋਧਿਆ ਦੇ ਵਿੱਚ ਇਹ ਮੰਦਿਰ ਦੇ ਨਿਰਮਾਣ ਦੀ ਪੂਜਾ ਪਾਠ ਹੋਵੇਗੀ, ਉਸੇ ਤਰੀਕੇ ਨਾਲ ਹੀ ਹਰੇਕ ਘਰ ਦੇ ਵਿੱਚ ਇਹ ਕਰਨ। ਅਤੇ ਉਸ ਦਿਨ ਅਸੀਂ ਆਪਦੇ ਵੱਲੋਂ ਸ਼ੋਭਾ ਯਾਤਰਾ ਵੀ ਇੱਕ 11 ਵਜੇ ਤੋਂ 1 ਵਜੇ ਦੇ ਵਿੱਚ ਕੱਢਾਂਗੇ, ਸ਼੍ਰੀ ਰਾਮ ਭਗਵਾਨ ਦੀ ਸ਼ੋਭਾ ਯਾਤਰਾ ਜੋ ਸਾਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਾਂਗੇ ਅਤੇ ਰਾਮ ਭਗਵਾਨ ਦੇ ਭਜਨ, ਰਾਮ ਭਗਵਾਨ ਦਾ ਸੰਕੀਰਤਨ ਵੀ ਚੱਲੇਗਾ ਨਾਲ ਨਾਲ ਅਤੇ ਸਾਰਾ ਅਟੂਟ ਪ੍ਰਸ਼ਾਦ ਵੀ ਵੰਡਿਆ ਜਾਵੇਗਾ। ਸੋ ਮੈਂ ਬੇਨਤੀ ਕਰਨਾ ਸਾਰੇ ਹਿੰਦੂ ਧਰਮ, ਸਾਰੇ ਹਿੰਦੂ ਵੀਰਾਂ ਨੂੰ, ਸਾਰੇ ਸਨਾਤਨ ਧਰਮ ਨੂੰ ਕਿ ਉਹ 22 ਜਨਵਰੀ ਨੂੰ ਦੀਵਾਲੀ ਤੋਂ ਘੱਟ ਨਹੀਂ, ਦੀਵਾਲੀ ਤੋਂ ਵੱਧ ਕੇ ਦੀਪਮਾਲਾ ਕਰੋ, ਆਤਿਸ਼ਬਾਜ਼ੀ ਕਰੋ ਅਤੇ ਘਰ ਘਰ ਦੇ ਵਿੱਚ ਦੀਵਾਲੀ ਵਰਗਾ ਮਾਹੌਲ, ਸਾਰੇ ਸ਼ਹਿਰ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਬਣਾਓ। ਇੰਨਾ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਭਗਤਾਂ ਦੇ ਵਿੱਚ ਖੁਸ਼ੀ ਤੁਸੀਂ ਵੇਖ ਸਕਦੇ ਹੋ। ਮੰਦਰਾਂ ਦੇ ਵਿੱਚ ਕਹਿ ਰਹੇ ਨੇ ਹਾਲੇ ਜਿਹੜਾ ਇਹ ਨਿਮੰਤਰਣ ਪਹੁੰਚਾਇਆ ਜਾਏਗਾ। ਫਿਲਹਾਲ ਜਿਹੜਾ ਇਹ ਕ੍ਰਿਸ਼ਨਾ ਮੰਦਿਰ ਦੇ ਵਿੱਚ ਜਿਹੜਾ ਇਹ ਨਿਮੰਤਰਣ ਪਹੁੰਚਿਆ ਹੈ, ਹੋਰ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਸਾਂਝੀ ਕਰਨਗੇ।
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਾਰਿਆਂ ਨੂੰ ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਰਾਮ ਜੀ ਆਪਣੇ ਸਾਰੇ ਹੀ ਦੇਸ਼ ਦੇ ਨੇ ਤੇ ਇਹਦੇ ਵਿੱਚ ਆਪਾਂ ਕੀ ਕਰਨਾ ਜੀ, ਪੁਰਾਣੇ ਜ਼ਮਾਨੇ ਦੀ ਇੱਕ ਰੀਤ ਹੁੰਦੀ ਸੀ ਕਿ ਜਦੋਂ ਵੀ ਆਪਾਂ ਕਿਸੇ ਨੂੰ ਮਿਲਣ ਜਾਂਦੇ ਸੀਗੇ ਜਾਂ ਆਪਾਂ ਸੱਦਾ ਪੱਤਰ ਦੇਣ ਜਾਂਦੇ ਸੀ ਤੇ ਆਪਾਂ ਰੋਲੀ ਨਾਲ ਤਿਲਕ ਕਰਕੇ ਤੇ ਪੰਜ ਅਕਸ਼ਤ ਲਗਾਉਂਦੇ ਸੀਗੇ, ਜਿਹਨੂੰ ਆਪਾਂ ਪੀਲੇ ਚਾਵਲ ਕਹਿ ਰਹੇ ਹਾਂ। ਅਕਸ਼ਤ ਦੀ ਫਾਰਮ ਵਿੱਚ 1 ਜਨਵਰੀ ਤੋਂ ਲੈ ਕੇ 15 ਜਨਵਰੀ ਤੱਕ ਆਪਾਂ ਡੋਰ ਟੂ ਡੋਰ ਜਾਣਾ ਹੈ ਜੀ। ਆਪਾਂ ਰਾਮ ਦੇ ਭਗਤਾਂ ਨੂੰ ਜੋੜਨਾ ਹੈ। ਆਪਾਂ ਰਾਮ ਕਿਸੇ ਇੱਕ ਦੇ ਨਹੀਂ ਨੇ, ਰਾਮ ਸਾਰਿਆਂ ਦੇ ਹਨ। ਹੁਣ ਅੱਜ ਤੋਂ ਲੈ ਕੇ ਜਿਹੜਾ ਇਹ 30 ਜਨਵਰੀ ਤੱਕ ਹੈ, ਇਹ ਆਪਾਂ ਕੀ ਕਰਨਾ ਜੀ, ਅਕਸ਼ਤ ਦੀ ਆਪਾਂ ਪੂਜਾ ਕਰਨੀ ਹੈ ਜੀ ਤੇ ਕੋਸ਼ਿਸ਼ ਕਰਨੀ ਕਿ ਸਵੇਰੇ ਸ਼ਾਮ ਆਪਾਂ ਸਮਾਂ ਦਈਏ ਤੇ ਵੱਧ ਤੋਂ ਵੱਧ ਸੰਗਤ ਨੂੰ ਇਕੱਠਾ ਕਰੀਏ। 22 ਜਨਵਰੀ ਨੂੰ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ, ਉਹਦੇ ਵਿੱਚ ਥੋੜਾ ਜਿਹਾ ਸੁਧਾਰ ਇਹ ਹੈ ਕਿ 11 ਵਜੇ ਤੋਂ ਲੈ ਕੇ 1 ਵਜੇ ਤੱਕ, 11 ਵਜੇ ਤੋਂ ਲੈ ਕੇ 1 ਵਜੇ ਤੱਕ ਆਪਾਂ ਲੋਕਾਂ ਨੂੰ ਕਿਸੇ ਵੀ ਮੰਦਰ ਗੁਰਦੁਆਰੇ ਵਿੱਚ ਇਕੱਠਾ ਕਰਨਾ ਹੈ ਤੇ ਉੱਥੇ ਆਪਾਂ LED ਦੀ ਫਾਰਮ ਤੇ ਦਿਖਾਣਾ ਹੈ, ਲਾਈਵ ਦਿਖਾਣਾ ਹੈ। ਲੋਕਾਂ ਤੱਕ ਆਪਾਂ ਪਹੁੰਚਣਾ ਹੈ, ਲੇਕਿਨ ਲੋਕਾਂ ਤੱਕ ਆਪਾਂ ਮੰਦਰ ਦੀ ਫਾਰਮ ਤੇ, ਗੁਰਦੁਆਰੇ, ਕਿਤੇ ਵੀ ਤੁਸੀਂ ਮੰਨਦੇ ਹੋ, ਕਿਉਂਕਿ ਰਾਮ ਸਾਰਿਆਂ ਦੇ ਨੇ। ਆਪਾਂ ਉੱਥੇ ਮੈਂ ਇੱਕ ਸੱਜਣਾ ਨੂੰ ਬੇਨਤੀ ਕਰਨਾ ਚਾਹੁੰਦਾ, ਦਾਨੀ ਸੱਜਣਾ ਨੂੰ, ਕਿ ਜੇ ਤੁਸੀਂ ਸਾਡੀ ਥੋੜੀ ਜਿਹੀ ਮਦਦ ਕਰ ਦਿਓ, ਉਸ ਦਿਨ ਆਪਾਂ ਲੰਗਰ ਲਗਾ ਲਈਏ, ਚਾਹ ਦਾ, ਪਾਣੀ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਲੰਗਰ ਲਗਾ ਲਈਏ। ਸਵੇਰੇ ਆਪਾਂ ਸੰਗਤ ਨੂੰ 10 ਵਜੇ ਬੁਲਾਈਏ, 10 ਵਜੇ ਤੋਂ ਲੈ ਕੇ 1 ਵਜੇ ਤੱਕ ਲਾਈਵ ਦਿਖਾਇਆ ਜਾਏਗਾ ਪ੍ਰਸਾਰਣ ਜਿਹੜਾ ਆਯੋਧਿਆ ਤੋਂ ਹੋਏਗਾ, ਤਾਂ ਕਿ ਆਪਾਂ ਲੋਕਾਂ ਨੂੰ ਜੋੜ ਸਕੀਏ। 1 ਜਨਵਰੀ ਤੋਂ ਲੈ ਕੇ 15 ਜਨਵਰੀ ਤੱਕ ਮੇਰੀ ਬੇਨਤੀ ਫਿਰ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਹੈ ਕਿ ਆਪਾਂ ਡੋਰ ਟੂ ਡੋਰ ਚੱਲੀਏ, ਸਾਰਿਆਂ ਦਾ ਤਿਲਕ ਕਰੀਏ ਤੇ ਸਾਰਿਆਂ ਨੂੰ ਬੁਲਾਈਏ। ਜੈ ਸ਼੍ਰੀ ਰਾਮ ਜੀ।
ਕਿੰਨੀ ਕੁ ਖੁਸ਼ੀ ਜਿਹੜੀ ਹੈ ਭਗਤਾਂ ਦੇ ਵਿੱਚ ਪਾਈ ਜਾ ਰਹੀ ਹੈ ਇਸ ਬਾਰੇ, ਕਿਉਂਕਿ ਨਿਮੰਤਰਣ ਆਇਆ ਹੈ, ਖੁਸ਼ੀ ਤੇ ਆਪਣਾ ਚਾਅ ਜਿਹੜਾ ਜ਼ਰੂਰ ਬਿਆਨ ਕਰੋ।
ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ। ਸਾਰੀ ਸੰਗਤ ਨੂੰ, ਸਾਰੇ ਹੀ ਗੁਰੂਹਰਸਹਾਏ ਨੂੰ ਵਧਾਈ ਦੇਣਾ ਚਾਹਨਾ ਕਿ ਅੱਜ ਜਿਹੜਾ ਇਹ ਨਿਮੰਤਰਣ ਪੱਤਰ ਆਇਆ, ਇਹ ਖੁਦ ਭਗਵਾਨ ਚੱਲ ਕੇ ਗੁਰੂਹਰਸਹਾਏ ਦੇ ਵਿੱਚ ਆਏ ਨੇ ਇੱਕ ਹਿਸਾਬ ਨਾਲ, ਕਿਉਂਕਿ ਪੀਲੇ ਰੰਗ ਦੇ ਜਿਹੜੇ ਚਾਵਲ ਸੀ ਪਹਿਲਾਂ ਨਿਮੰਤਰਣ ਤੌਰ ਤੇ ਪੁਰਾਣੀ ਸੰਸਕ੍ਰਿਤੀ ਦੇ ਹਿਸਾਬ ਦੇ ਨਾਲ ਦਿੱਤੇ ਜਾਂਦੇ ਸੀ। ਅੱਜ ਅਸੀਂ ਇਹ ਲੈ ਕੇ ਆਏ ਹਾਂ।
ਕ੍ਰਿਸ਼ਨਾ ਮੰਦਿਰ ਦੇ ਵਿੱਚ ਸਥਾਪਿਤ ਕੀਤਾ ਹੈ। 24 ਤਰੀਕ ਨੂੰ ਇੱਥੇ ਰੋਜ਼ ਹੀ ਇਹਦੀ ਆਰਤੀ, 1 ਘੰਟਾ ਇਹਨਾਂ ਦਾ ਭਜਨ ਕੀਰਤਨ ਸਵੇਰੇ ਸ਼ਾਮ ਹੋਏਗਾ। ਔਰ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ 24 ਤਰੀਕ ਨੂੰ ਅਸੀਂ ਅਲੱਗ ਕਲਸ਼ਾਂ ਦੇ ਵਿੱਚ ਇਹਨਾਂ ਨੂੰ ਕਰ ਦਾਂਗੇ ਤੇ ਜਿੰਨੇ ਵੀ ਗੁਰੂਹਰਸਹਾਏ ਦੇ ਮੰਦਿਰ, ਇਹ ਸਾਰੇ ਮੰਦਿਰਾਂ ਦੇ ਵਿੱਚ ਦਾਂਗੇ। ਉਹਨਾਂ ਦੀ ਟੀਮ ਬੁਲਾਵਾਂਗੇ, ਇੱਥੇ ਭਜਨ ਅਰਚਨਾ ਕਰਕੇ, ਪੂਰੇ ਯੱਗ ਕਰਕੇ ਉਹਨਾਂ ਨੂੰ ਪੂਰੀ ਵਿਧੀ ਵਿਧਾਨ ਨਾਲ ਦਿੱਤਾ ਜਾਏਗਾ। ਉਸ ਤੋਂ ਬਾਅਦ ਜਿੰਨੀਆਂ ਬਸਤੀਆਂ ਨੇ ਗੁਰੂਹਰਸਹਾਏ ਦੇ ਵਿੱਚ, 6 ਬਸਤੀਆਂ ਨੇ, 144 ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਪਹੁੰਚਾਇਆ ਜਾਏਗਾ। ਘਰ ਘਰ ਦੇ ਵਿੱਚ ਜਿਹੜਾ ਇਹ ਨਾਅਰਾ ਹੈ ਸਾਡਾ ਹਿੰਦੂ ਧਰਮ ਦਾ ਨਾਅਰਾ ਹੈ ਕਿ ਘਰ ਘਰ ਦੇ ਵਿੱਚ, ਹਰੇਕ ਘਰ ਦੇ ਵਿੱਚ ਸ਼੍ਰੀ ਰਾਮ ਭਗਵਾਨ ਦੇ ਜਿਹੜੇ ਸਾਡੇ ਨਿਮੰਤਰਣ ਪੱਤਰ ਨੇ, ਅੱਜ ਸਾਨੂੰ ਕੁਝ ਘੱਟ ਮਿਲੇ ਨੇ, ਕੱਲ੍ਹ ਸਾਡੇ ਕੋਲ ਸਾਰਾ ਕੁਝ ਪਹੁੰਚ ਜਾਏਗੀ ਸਾਰੀ ਸਮੱਗਰੀ, ਅਸੀਂ ਘਰ ਘਰ ਇਹਨੂੰ ਪਹੁੰਚਾਵਾਂਗੇ, ਇਹ ਸਾਡਾ ਸੰਕਲਪ ਹੈ। ਔਰ ਜਿੰਨੇ ਵੀ ਮੇਰੇ ਸਨਾਤਨੀ ਵੀਰ ਨੇ, ਮੇਰੀਆਂ ਭੈਣਾਂ ਹੈ, ਮੈਂ ਕਹਿੰਦਾ ਵੱਧ ਚੜ੍ਹ ਕੇ ਸਾਡਾ ਸਾਥ ਦਿਓ, ਸਾਡੇ ਨਾਲ ਚੱਲੋ। ਹਰੇਕ ਭੈਣ ਦਾ ਇਹ ਕਰਤੱਵ ਹੈ ਕਿ ਸ਼੍ਰੀ ਰਾਮ ਦੇ ਨਾਲ ਚੱਲਣਾ ਹੈ ਔਰ ਹਰੇਕ ਮੇਰੇ ਵੀਰ ਦਾ, ਜਿੰਨੇ ਵੀ ਸਨਾਤਨੀ ਨੇ ਉਹ ਸਾਰੇ ਸਾਡੇ ਨਾਲ ਰਲ ਮਿਲ ਕੇ ਚੱਲਣ, ਸ਼੍ਰੀ ਰਾਮ ਦਾ ਨਾਅਰਾ ਘਰ ਘਰ ਪਹੁੰਚਾਉਣਾ ਹੈ। ਬਹੁਤ ਹੀ ਖੁਸ਼ੀ ਦੀ ਅੱਜ ਇੰਨੀ ਲਹਿਰ ਹੈ ਗੁਰੂਹਰਸਹਾਏ ਦੇ ਵਿੱਚ, ਸਨਾਤਨੀ ਵੀਰਾਂ ਦੇ ਵਿੱਚ, ਜਿਹੜੀ ਕਿ ਉਹ ਦੱਸਣ ਬਿਆਨ ਨਹੀਂ ਕਰ ਸਕਦੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਾਮ ਭਗਤਾਂ ਦੀ ਖੁਸ਼ੀ ਤੁਸੀਂ ਵੇਖ ਸਕਦੇ ਹੋ, ਜੈਕਾਰੇ ਜਿਹੜੇ ਨੇ ਲਗਾਏ ਜਾ ਰਹੇ ਨੇ, ਖੁਸ਼ੀ ਜਿਹੜੀ ਹੈ ਮੰਦਿਰ ਦੇ ਵਿੱਚ ਮਨਾਈ ਜਾ ਰਹੀ ਹੈ। ਲੱਡੂ ਵੰਡ ਕੇ ਜਿਹੜੀ ਹੈ ਖੁਸ਼ੀ ਮਨਾਈ ਜਾ ਰਹੀ ਹੈ ਭਗਤਾਂ ਦੇ ਵਿੱਚ। ਤਸਵੀਰਾਂ ਤੁਸੀਂ ਲਗਾਤਾਰ ਗੁਰੂਹਰਸਹਾਏ ਕ੍ਰਿਸ਼ਨਾ ਮੰਦਿਰ ਤੋਂ ਵੇਖ ਸਕਦੇ ਹੋ, ਭਗਤਾਂ ਦਾ ਉਤਸ਼ਾਹ ਵੇਖ ਸਕਦੇ ਹੋ, ਖੁਸ਼ੀ ਵੇਖ ਸਕਦੇ ਹੋ, ਚਿਹਰੇ ਜਿਹੜੇ ਨੇ ਖਿੜੇ ਹੋਏ ਨੇ, ਜੈਕਾਰੇ ਜਿਹੜੇ ਨੇ ਲਗਾਏ ਜਾ ਰਹੇ ਨੇ, ਜੈਕਾਰਿਆਂ ਦੀ ਗੂੰਜ ਤੁਸੀਂ ਵੇਖ ਸਕਦੇ ਹੋ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।